ਦਾਲ, ਸਬਜ਼ੀ, ਰੋਟੀ, ਕੜ੍ਹੀ ਚਾਵਲ, ਰਾਜਮਾ ਚਾਵਲ ਅਤੇ ਲੱਸੀ। ਸਾਫ ਸੁਥਰਾ ਕੰਮ ਆ, ਗੁਰਸਿੱਖ ਪਰਿਵਾਰ ਆ, ਤੁਸੀਂ ਦੇਖ ਰਹੇ ਹੋ।
ਉਹ ਭਾਜੀ, ਇਹ ਤੰਗੀ ਜ਼ਮਾਨੇ ਤੇ ਲਿਆਉਂਦੀ ਹੈ ਜੀ।
ਅੱਛਾ।
ਹਾਂ, ਆਮਦਨ ਹੈ ਨਹੀਂ ਸੀ।
ਹਾਂਜੀ।
ਅਸੀਂ ਸੋਚਿਆ ਕੋਈ ਸਾਈਡ ਬਿਜ਼ਨਸ ਕਰ ਲਈਏ।
ਠੀਕ ਹੈ, ਤੇ ਬਾਬਾ ਜੀ, ਕੀ ਕੀ ਸਮਾਨ ਹੁੰਦਾ ਜੀ ਆਪਣੇ ਕੋਲ?
ਭਾਜੀ, ਕੜ੍ਹੀ ਚਾਵਲ, ਰਾਜਮਾ ਚਾਵਲ।
ਹਾਂਜੀ।
ਤੇ ਫੁਲਕਾ ਵੀ ਹੁੰਦਾ ਪ੍ਰਸ਼ਾਦਾ।
ਠੀਕ ਹੈ ਜੀ।
ਹਾਂ, ਨਾਲ ਇੱਕ ਅੱਧੀ ਦਾਲ ਸਬਜ਼ੀ। ਅਸੀਂ ਕੰਮ ਛੱਡ ਗਏ।
ਹਾਂਜੀ।
ਆਪਾਂ ਹੁਣ ਭਈਆਂ ਨੂੰ ਤਾਂ ਕਹੀ ਜਾਂਦੇ ਆ ਵੀ ਇਹਨਾਂ ਨੂੰ ਭਜਾਓ।
ਹਾਂਜੀ।
ਪਰ ਅਸੀਂ ਇਹਨਾਂ ਨੂੰ ਭਈਆਂ ਨੂੰ ਆਉਣ ਦਾ ਮੌਕਾ ਦਿੱਤਾ ਭਾਜੀ।
ਪਰ ਇੱਥੇ ਤਸੱਲੀ ਆ, ਕੋਈ ਵੀ ਆ ਕੇ ਰੁਕ ਸਕਦਾ। ਇਹ ਦੇਖਣਾ ਚਾਹੀਦਾ ਜੀ ਸਾਡੇ ਲੋਕਾਂ ਨੂੰ ਵੀ, ਹੈ ਨਾ?
ਦੇਖੋ ਜੀ, ਇਹ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ।
ਹਾਂਜੀ।
ਆਪਾਂ ਸੁੱਚਮ ਨਾਲ ਪ੍ਰਸ਼ਾਦਾ ਤਿਆਰ ਕਰਦੇ ਹਾਂ, ਸੁੱਚਮ ਨਾਲ ਹੀ ਵਰਤਾਉਂਦੇ ਹਾਂ।
ਸਤਿਕਾਰ ਕਰਦੇ ਹੋਣਗੇ ਜੀ?
ਸਭ ਸਤਿਕਾਰ, ਹਾਂਜੀ।
ਹਾਂਜੀ।
ਗੁਰਸਿੱਖ ਦੇਖ ਕੇ ਅਗਲਾ ਸਤਿਕਾਰ ਕਰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana TV ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਪਹੁੰਚੇ ਹਾਂ ਅਮਲੋਹ ਭਾਦਸੋਂ ਰੋਡ ਤੇ ਮਾਧੋ ਫੈਕਟਰੀ ਦੇ ਲਾਗੇ। ਸਟਾਲ ਲਗਾਉਂਦੇ ਨੇ ਬਾਬਾ ਜੀ ਖਾਲਸਾ ਰਸੋਈ ਦੇ ਨਾਂ ਤੇ। ਦਾਲ, ਸਬਜ਼ੀ, ਰੋਟੀ, ਕੜ੍ਹੀ ਚਾਵਲ, ਰਾਜਮਾ ਚਾਵਲ ਅਤੇ ਲੱਸੀ। ਬਾਬਾ ਜੀ ਕੰਮ ਕਰਦੇ ਨੇ, ਸਾਫ ਸੁਥਰਾ ਕੰਮ ਆ, ਗੁਰਸਿੱਖ ਪਰਿਵਾਰ ਆ, ਤੁਸੀਂ ਦੇਖ ਰਹੇ ਹੋ। ਇੱਕ ਗੱਡੀ ਨੂੰ ਕਟਵਾ ਕੇ ਉਸ ਦੀ ਬੰਕਰ ਬੰਦ ਗੱਡੀ ਬਣਵਾਈ ਗਈ ਆ, ਜਿਸ ਦੇ ਵਿੱਚ ਸਾਰਾ ਸਮਾਨ ਘਰ ਤੋਂ ਤਿਆਰ ਕਰਕੇ ਇੱਥੇ ਲੈ ਕੇ ਆਉਂਦੇ ਨੇ ਬਾਬਾ ਜੀ। ਸੋ ਪੂਰਾ ਪਰਿਵਾਰ ਸਾਥ ਦਿੰਦਾ ਬਾਬਾ ਜੀ ਦਾ, ਸਿੰਘ ਸਾਹਿਬ ਤੇ ਸਿੰਘਣੀ ਨਾਲ ਦੋਨੇ ਇੱਥੇ ਕਿਰਤ ਕਰਦੇ ਨੇ। ਸੋ ਬਹੁਤ ਸਾਰੇ ਲੋਕ ਵਿਦੇਸ਼ਾਂ ਵੱਲ ਨੂੰ ਰੁੱਖ ਕਰਦੇ ਨੇ, ਵਿਦੇਸ਼ਾਂ ਵੱਲ ਜਾਂਦੇ ਨੇ, ਪਰ ਜੇ ਕਿਰਤ ਕੀਤੀ ਜਾਵੇ ਤਾਂ ਇੱਥੇ ਵੀ ਬਹੁਤ ਕੁਛ ਆ ਕਰਨ ਨੂੰ। ਬਾਬਾ ਜੀ ਨੇ ਸਾਡੇ ਨਾਲ, ਗੱਲ ਕਰਦੇ ਹਾਂ। ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ?
ਹਾਂਜੀ ਭਾਜੀ, ਵਧੀਆ ਜੀ।
ਬਾਬਾ ਜੀ, ਪਹਿਲਾਂ ਤਾਂ ਇਹ ਦੱਸੋ, ਇਹ ਮਨ 'ਚ ਕਿੱਦਾਂ ਆਇਆ ਜੀ, ਬੰਕਰ ਬੰਦ ਗੱਡੀ ਬਣਵਾਈ ਆ?
ਹਾਂਜੀ ਭਾਜੀ।
ਸਾਰਾ ਜਿਹੜਾ ਕੰਮ ਕਰ ਰਹੇ ਹੋ ਤੁਸੀਂ, ਤਿਆਰ ਕਰਵਾ ਕੇ ਘਰ ਤੋਂ ਲੈ ਕੇ ਆਉਂਦੇ ਹੋ ਜੀ?
ਹਾਂਜੀ, ਹਾਂਜੀ ਭਾਜੀ, ਘਰ ਤੋਂ ਤਾਜ਼ਾ ਆਪਾਂ ਰੋਜ਼ ਡੇਲੀ ਤਿਆਰ ਕਰਕੇ ਆਉਂਦੇ ਹਾਂ, ਹਾਂਜੀ।
ਅੱਛਾ ਜੀ। ਇਹ ਮਨ 'ਚ ਕਿੱਦਾਂ ਆਇਆ ਜੀ, ਕਿੱਦਾਂ ਇਹ ਤੁਸੀਂ ਸੋਚਿਆ ਕਿ ਇਦਾਂ ਦਾ ਕੰਮ ਕੀਤਾ ਜਾਵੇ?
ਉਹ ਭਾਜੀ, ਇਹ ਤੰਗੀ ਜ਼ਮਾਨੇ ਤੇ ਲਿਆਉਂਦੀ ਹੈ ਜੀ।
ਅੱਛਾ।
ਹਾਂ, ਆਮਦਨ ਹੈ ਨਹੀਂ ਸੀ।
ਹਾਂਜੀ।
ਅਸੀਂ ਸੋਚਿਆ ਕੋਈ ਸਾਈਡ ਬਿਜ਼ਨਸ ਕਰ ਲਈਏ।
ਹਾਂਜੀ।
ਹਾਂਜੀ, ਹਾਂਜੀ।
ਠੀਕ ਹੈ ਜੀ, ਤੰਗੀ ਦੇ ਕਾਰਨ। ਤੇ ਫਿਰ ਇਹ ਟਿਕਾਣਾ ਕਿਉਂ ਚੁਣਿਆ ਜੀ ਇੱਥੇ?
ਇਹ ਭਾਜੀ ਮੈਨੂੰ ਇਲਾਕਾ ਇਹ ਸੋਹਣਾ ਲੱਗਿਆ ਬਸ ਜੀ।
ਠੀਕ ਹੈ ਜੀ।
ਮੈਨੂੰ ਕਈਆਂ ਨੇ ਤਾਂ ਕਿਹਾ ਸੀ ਵੀ ਉੱਧਰ ਗੋਬਿੰਦਗੜ੍ਹ ਲਾਓ।
ਹਾਂਜੀ।
ਮੈਨੂੰ ਗੰਦਾ ਜਿਹਾ ਇਲਾਕਾ ਲੱਗਿਆ, ਇੱਥੇ ਸੋਹਣਾ ਸਫਾਈ ਹੈ।
ਠੀਕ ਹੈ ਜੀ, ਠੀਕ ਹੈ।
ਵਧੀਆ ਲੱਗੇ, ਨਾਲੇ ਗੱਡੀਆਂ ਖੜ੍ਹਨ ਨੂੰ ਟੋਲ ਪਲਾਜ਼ੇ ਵਾਲੀ ਜਗ੍ਹਾ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਾਬਾ ਜੀ, ਆਪਣੀ ਰਿਹਾਇਸ਼ ਕਿੱਥੇ ਹੈ ਜੀ?
ਅਮਲੋਹ ਆ ਭਾਜੀ।
ਅਮਲੋਹ।
ਹਾਂਜੀ।
ਠੀਕ ਹੈ। ਤੇ ਬਾਬਾ ਜੀ, ਕੀ ਕੀ ਸਮਾਨ ਹੁੰਦਾ ਜੀ ਆਪਣੇ ਕੋਲ?
ਭਾਜੀ, ਕੜ੍ਹੀ ਚਾਵਲ, ਰਾਜਮਾ ਚਾਵਲ।
ਹਾਂਜੀ।
ਤੇ ਫੁਲਕਾ ਵੀ ਹੁੰਦਾ ਪ੍ਰਸ਼ਾਦਾ।
ਠੀਕ ਹੈ ਜੀ।
ਹਾਂ, ਨਾਲ ਇੱਕ ਅੱਧੀ ਦਾਲ ਸਬਜ਼ੀ ਵੀ ਹੁੰਦਾ ਹੈ।
ਠੀਕ ਹੈ ਜੀ। ਵਧੀਆ ਚੱਲੀ ਜਾਂਦਾ ਜੀ ਗੁਜ਼ਾਰਾ?
ਬਹੁਤ ਵਧੀਆ, ਹਾਂਜੀ, ਹਾਂਜੀ।
ਚਲੋ, ਕਿਰਪਾ ਹੈ ਜੀ ਗੁਰੂ ਮਹਾਰਾਜ ਦੀ, ਹੈ ਜੀ।
ਹਾਂਜੀ, ਹਾਂਜੀ।
ਜੀ। ਤੇ ਬਾਬਾ ਜੀ, ਕਿੰਨੇ ਟਾਈਮ ਤੋਂ ਕਰ ਰਹੇ ਹੋ ਕੰਮ?
ਇਹ ਭਾਜੀ ਆਪਾਂ ਨੂੰ ਹੋ ਗਏ 7 ਮਹੀਨੇ ਹੋ ਗਏ ਜੀ।
7 ਮਹੀਨੇ।
ਹਾਂਜੀ।
ਪਹਿਲਾਂ ਕਿੱਦਾਂ ਸਟਾਰਟ ਕੀਤਾ ਜੀ? ਕਿੱਦਾਂ ਬੰਕਰ ਬੰਦ ਗੱਡੀ ਪਹਿਲਾਂ ਹੀ ਬਣਵਾ ਲਈ ਸੀ?
ਪਹਿਲਾਂ ਨਹੀਂ ਭਾਜੀ, ਇਹ ਇੰਡੀਗੋ ਗੱਡੀ ਆ ਇਹ। ਇਹਦੇ ਵਿੱਚ ਆਪਾਂ ਕੀਰਤਨ ਕਰਨ ਜਾਂਦੇ ਸੀ।
ਅੱਛਾ ਜੀ। ਠੀਕ ਹੈ ਜੀ।
ਤੇ ਇਹ ਫਿਰ ਜਦੋਂ ਅਸੀਂ ਡੱਬੇ ਰੱਖ ਕੇ ਲਿਆਉਂਦੇ, ਕੋਡਾ ਹੋ ਕੇ ਚੁੱਕਣਾ ਪੈਂਦਾ ਸੀ, ਢੂਹੀ ਦੁਖਣ ਲੱਗੀ ਸ਼ਾਮ ਤੱਕ।
ਹਾਂਜੀ।
ਤੇ ਕਈਆਂ ਨੇ ਸਲਾਹ ਦਿੱਤੀ ਵੀ ਕੋਈ ਮੇਜ਼ ਲਾ ਲਓ, ਟੇਬਲ ਲਾ ਲਓ, ਇੱਦਾਂ ਸਲਾਹ ਚੱਲਦੀਆਂ ਰਹੀਆਂ।
ਹਾਂਜੀ।
ਫਿਰ ਹੌਲੀ ਮਨ 'ਚ ਇੱਕ ਆਈ ਫੇਸਬੁੱਕ 'ਤੇ ਵੀਡੀਓ ਦੇਖ ਕੇ ਫਿਰ ਮਨ 'ਚ ਆਇਆ ਵੀ ਆਪਾਂ ਆਪਣੀ ਗੱਡੀ ਓ ਕਟਾ ਦਿੰਦੇ। ਪਹਿਲਾਂ ਛੋਟਾ ਹਾਥੀ ਲੈਣਾ ਸੀ, ਉਹ ਫਿਰ ਲੱਖ ਤੋਂ ਘੱਟ ਉਹ ਨਹੀਂ ਮਿਲਦਾ।
ਹੂੰ। ਜੀ।
ਇਹ 'ਤੇ 25-30 ਹਜ਼ਾਰ ਰੁਪਇਆ ਲਾ ਕੇ ਫਿਰ ਆਪਾਂ ਤਿਆਰ ਕਰ ਲਈ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਬਹੁਤ ਵੀਰ ਸਾਡੇ ਬੇਰੁਜ਼ਗਾਰ ਨੇ ਜੀ ਅੱਜ ਵੀ, ਉਹ ਸੋਚ ਰਹੇ ਨੇ ਕਮਾਈ ਦਾ ਕੋਈ ਸਾਧਨ ਨਹੀਂ, ਵਿਦੇਸ਼ਾਂ ਵੱਲ ਨੂੰ ਰੁੱਖ ਕਰ ਰਹੇ ਨੇ, ਬਹੁਤ ਪੈਸਾ ਲੱਗਦਾ ਜੀ।
ਹਾਂਜੀ ਹਾਂਜੀ ਜੀ,
ਜੇ ਇੱਥੇ ਇਦਾਂ ਦਾ ਕਾਰੋਬਾਰ ਤੋਰਿਆ ਜਾਵੇ ਤਾਂ ਲਾਹੇਵੰਦ ਹੈ ਜੀ।
ਬਿਲਕੁਲ ਜੀ ਬਿਲਕੁਲ। ਇਹ ਤਾਂ ਸਾਰਿਆਂ ਨੂੰ ਅਸੀਂ ਕੰਮ ਛੱਡ ਗਏ।
ਹਾਂਜੀ। ਹਾਂਜੀ।
ਆਪਾਂ ਹੁਣ ਭਈਆਂ ਨੂੰ ਤਾਂ ਕਹੀ ਜਾਂਦੇ ਆ ਵੀ ਇਹਨਾਂ ਨੂੰ ਭਜਾਓ, ਪਰ ਅਸੀਂ ਇਹਨਾਂ ਨੂੰ ਭਈਆਂ ਨੂੰ ਆਉਣ ਦਾ ਮੌਕਾ ਦਿੱਤਾ ਭਾਜੀ।
ਹਾਂਜੀ।
ਅਸੀਂ ਆਪਣਾ ਕੰਮ ਛੱਡ ਤੇ, ਕੰਮ ਛੱਡਣ ਦੇ ਕਾਰਨ ਭਈਆਂ ਨੇ ਤਾਂ ਉਹ ਤਾਂ ਕੰਮ ਕਰਦੇ ਨੇ ਜੀ, ਉਹਨਾਂ ਨੂੰ ਆਪਾਂ ਕਾਹਦਾ ਦੋਸ਼ ਹੈ?
ਹੂੰ। ਹੂੰ। ਹਾਂਜੀ।
ਮਿਹਨਤ ਬਹੁਤ ਕਰਦੇ ਨੇ ਉਹ।
ਹਾਂਜੀ। ਹਾਂਜੀ।
ਅਸੀਂ ਮਿਹਨਤ ਛੱਡੀ ਤਾਂ ਉਹਨਾਂ ਨੇ ਆ ਕੇ ਸਾਡੇ 'ਤੇ ਕਾਬਜ਼ ਹੋਏ।
ਹਾਂ, ਇਹ ਕਸੂਰ ਸਾਡਾ ਹੈ ਜੀ, ਜੇ ਅਸੀਂ ਉਹਨਾਂ ਨੂੰ।
ਚੋਰ ਚੋਰੀ ਤਾਂ ਹੀ ਕਰਦਾ ਜੇ ਘਰ ਦੇ ਸੁੱਤੇ ਪਏ ਹੋਣ, ਜੇ ਘਰ ਦੇ ਜਾਗਦੇ ਹੋਣ ਚੋਰੀ ਨਹੀਂ ਹੁੰਦੀ।
ਹਾਂ। ਹੂੰ। ਸਹੀ ਗੱਲ ਆ। ਤੇ ਪੈਕਿੰਗ ਦਾ ਵੀ ਕੰਮ ਹੈਗਾ ਜੀ, ਜੇ ਕਿਸੇ ਨੇ ਪੈਕ ਕਰਾ ਕੇ ਲੈ ਕੇ ਜਾਣਾ?
ਹਾਂਜੀ ਭਾਜੀ, ਪੈਕਿੰਗ ਕਰ ਦਿੰਦੇ ਆ ਭਾਜੀ। ਹਾਂਜੀ ਹਾਂਜੀ, ਪੈਕਿੰਗ
ਠੀਕ ਹੈ ਬਾਬਾ ਜੀ। ਠੀਕ ਹੈ ਜੀ। ਤੇ ਜਿਹੜਾ ਜੀ ਫਿਰ ਸਮਾਨ ਆ, ਇਹ ਕਿੰਨਾ ਕੁ ਟਾਈਮ ਲੱਗਦਾ ਜੀ, ਕਦੋਂ ਤਿਆਰ ਕਰਨ ਲੱਗਦੇ ਹੋ ਇਹ, ਕਿੰਨਾ ਸਮਾਂ?
ਤੇ ਭਾਜੀ ਸਵੇਰੇ 5 ਵਜੇ ਤੋਂ ਲੈ ਕੇ 10, 10:30 ਵਜੇ ਤੱਕ ਤਿਆਰ ਹੁੰਦਾ।
ਕਾਫੀ ਲੱਗਦਾ। ਹਾਂ, ਮਿਹਨਤ ਤਾਂ ਹੈਗੀ ਜੀ।
ਹਾਂ, ਬਹੁਤ ਬਹੁਤ ਮਿਹਨਤ ਹੈ ਜੀ। ਬੱਚੇ ਨਾਲ ਲੱਗਦੇ ਨੇ।
ਹਾਂ, ਠੀਕ ਹੈ ਜੀ।
ਹਾਂਜੀ,
ਤੇ ਕਿੰਨੇ ਬੱਚੇ ਨੇ ਬਾਬਾ ਜੀ?
ਬੱਚੇ ਆਪਣੇ ਤਿੰਨ ਬੇਟੀਆਂ ਨੇ ਭਾਜੀ, ਇੱਕ ਬੇਟਾ ਜੀ ਛੋਟਾ।
ਅੱਛਾ ਜੀ, ਠੀਕ ਹੈ। ਪੜ੍ਹਦੇ ਨੇ ਜੀ?
ਹਾਂਜੀ, ਪੜ੍ਹਦੇ ਨੇ।
ਠੀਕ ਹੈ ਜੀ। ਤੇ ਜੇ ਦੇਖਿਆ ਜਾਵੇ ਜੀ, ਜਿਹੜੇ ਪਰਦੇਸੀ ਨੇ ਰੇਹੜੀਆਂ ਲਗਾਉਂਦੇ ਨੇ, ਉਹਨਾਂ ਦੇ ਤਾਂ ਆਪਾਂ ਵੀਡੀਓ ਵੀ ਅਕਸਰ ਦੇਖਦੇ ਹਾਂ, ਸਫਾਈ ਦਾ ਕੋਈ ਧਿਆਨ ਨਹੀਂ ਹੁੰਦਾ, ਕੋਈ ਕੁਛ ਨਹੀਂ, ਪਰ ਇੱਥੇ ਤਸੱਲੀ ਆ, ਕੋਈ ਵੀ ਆ ਕੇ ਰੁਕ ਸਕਦਾ।
ਹਾਂ ਬਿਲਕੁਲ ਜੀ, ਹਾਂਜੀ।
ਇਹ ਦੇਖਣਾ ਚਾਹੀਦਾ ਜੀ ਸਾਡੇ ਲੋਕਾਂ ਨੂੰ ਵੀ, ਹੈ ਨਾ?
ਦੇਖੋ ਜੀ, ਇਹ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ ਆਪਣੇ।
ਹਾਂਜੀ।
ਆਪਾਂ ਸੁੱਚਮ ਨਾਲ ਪ੍ਰਸ਼ਾਦਾ ਤਿਆਰ ਕਰਦੇ ਹਾਂ, ਸੁੱਚਮ ਨਾਲ ਹੀ ਵਰਤਾਉਂਦੇ ਹਾਂ। ਇਹ ਨਹੀਂ ਹੈਗਾ ਵੀ ਜੂਠੇ ਹੱਥ ਲਾਤੇ, ਹਨਾ, ਸੁੱਚਵੇਂ ਰੱਖੀ ਦੇ।
ਹਾਂ, ਠੀਕ ਹੈ ਜੀ। ਤੇ ਬਾਬਾ ਜੀ, ਇਹਦਾ ਫੈਕਟਰੀ ਦਾ ਵੀ ਹੋਊਗਾ ਜੀ ਫਾਇਦਾ ਬਹੁਤ, ਮਜ਼ਦੂਰ ਵੀ ਇੱਥੇ ਆਉਂਦੇ ਹੋਣਗੇ ਜੀ?
ਆ ਨਹੀਂ, ਮਜ਼ਦੂਰ ਨਹੀਂ ਭਾਜੀ ਆਉਂਦੇ ਇੱਥੇ।
ਹਾਂਜੀ।
ਵੈਸੇ ਤਾਂ ਰਾਹੀ ਉਹ ਆਉਂਦੇ ਆ, ਕਿਉਂਕਿ ਅੰਦਰ ਕੰਟੀਨਾਂ ਨੇ।
ਹਾਂਜੀ। ਅੱਛਾ, ਅੰਦਰ ਕੰਟੀਨਾਂ ਹੈਗੀਆਂ ਜੀ।
ਹਾਂ, ਅੰਦਰ ਕੰਟੀਨਾਂ ਨੇ। ਇੱਥੇ ਆਪਣੇ ਮਿੱਤਰ ਮੇਲੀ ਉਹ ਆਉਂਦੇ ਨੇ ਜਾਂ ਟਰੱਕਾਂ ਵਾਲੇ ਆਉਂਦੇ ਆ, ਬਸ ਇੰਨਾ ਤਾਂ
ਠੀਕ ਹੈ। ਠੀਕ ਹੈ ਜੀ। ਤੇ ਸੰਗਤ ਆਉਂਦੀ ਹੋਊਗੀ, ਸਤਿਕਾਰ ਕਰਦੇ ਹੋਣਗੇ ਜੀ?
ਸਭ ਸਤਿਕਾਰ। ਹਾਂਜੀ, ਗੁਰਸਿੱਖ ਦੇਖ ਕੇ ਅਗਲਾ ਸਤਿਕਾਰ ਕਰਦਾ।
ਹਾਂਜੀ। ਹਾਂ, ਬਹੁਤ ਸਤਿਕਾਰ ਕਰਦੇ ਨੇ ਜੀ ਗੁਰਸਿੱਖ ਦਾ, ਸਹੀ ਗੱਲ ਹੈ ਜੀ।
ਹਾਂਜੀ।
ਤੇ ਜਿੱਦਾਂ ਢਾਬੇ ਨੇ ਜੀ ਵੱਡੇ, ਇਹਨਾਂ ਦਾ ਕਰਕੇ ਕੋਈ ਦਿੱਕਤ ਤਾਂ ਨਹੀਂ, ਕੋਈ ਪਰੇਸ਼ਾਨੀ ਆਉਂਦੀ ਹੋਵੇ?
ਆ ਨਹੀਂ, ਕੋਈ ਪਰੇਸ਼ਾਨੀ ਨਹੀਂ।
ਹਾਂਜੀ, ਵਧੀਆ ਚੱਲਦਾ ਜੀ ਕੰਮਕਾਰ ਜੀ।
ਹਾਂਜੀ, ਠੀਕ ਹੈ, ਠੀਕ ਹੈ ਭਾਜੀ। ਹਾਂਜੀ ਹਾਂਜੀ,
ਤੇ ਸੰਗਤਾਂ ਨੂੰ ਕੀ ਅਪੀਲ ਕਰਨਗੇ ਜੀ?
ਬਸ ਇੱਕੋ ਹੀ ਬੇਨਤੀ ਹੈ ਜੀ, ਆਉਂਦੇ ਜਾਂਦੇ ਦਰਸ਼ਨ ਦਿਓ।
ਹਾਂਜੀ।
ਹਾਂਜੀ, ਭੋਜਨ ਛਕੋ, ਸਾਨੂੰ ਸੇਵਾ ਦਾ ਮੌਕਾ ਦਿਓ।
ਜੀ ਜੀ। ਜੀ ਜੀ, ਧੰਨਵਾਦ ਜੀ। ਤੇ ਫਤਿਹ ਅਰਜ ਕਰਦੇ ਹਾਂ ਫਿਰ ਬਾਬਾ ਜੀ।
ਠੀਕ ਹੈ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨਵਾਦ ਜੀ ਸਮਾਂ ਦੇਣ ਦੇ ਲਈ। ਸੋ ਇਹ ਸਨ ਬਾਬਾ ਜੀ ਜਿਨ੍ਹਾਂ ਨੇ ਇੱਥੇ ਖਾਲਸਾ ਰਸੋਈ ਦੇ ਨਾਂ ਤੇ ਆਪਣਾ ਕੰਮ ਆ ਜਿਹੜਾ ਕਰ ਰਹੇ ਨੇ। ਕਹਿੰਦੇ ਤੰਗੀਆਂ ਸੀਗੀਆਂ, ਮਜਬੂਰੀਆਂ ਸੀਗੀਆਂ, ਮਜਬੂਰੀਆਂ ਇਹ ਕੰਮ ਕਰਨ ਲਈ ਬੰਦੇ ਨੂੰ ਮਜਬੂਰ ਕਰ ਦਿੰਦੀਆਂ ਨੇ। ਉਸ ਤੋਂ ਇਹ ਮਨ ਦੇ ਵਿੱਚ ਵਿਚਾਰ ਆਇਆ ਤੇ ਫੇਰ ਬਾਬਾ ਜੀ ਨੇ ਕੰਮ ਤੋਰਿਆ। ਸੋ ਸਾਰੇ ਪੰਜਾਬੀ ਵੀਰਾਂ ਨੂੰ ਬੇਨਤੀ ਆ, ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਇੱਥੇ ਜ਼ਰੂਰ ਆਉਂਦੇ ਜਾਂਦੇ ਰੁਕਿਆ ਕਰੋ। ਜੇ ਕਿਸੇ ਵੀਰ ਨੇ ਪ੍ਰਸ਼ਾਦਾ ਛਕਣਾ ਹੈ ਤਾਂ ਇੱਥੇ ਛਕੋ। ਪਰਦੇਸੀਆਂ ਦੀਆਂ ਰੇਹੜੀਆਂ ਤੇ ਅਸੀਂ ਰੁਕਦੇ ਹਾਂ, ਸਫਾਈ ਦਾ ਕੋਈ ਧਿਆਨ ਨਹੀਂ, ਪਤਾ ਨਹੀਂ ਕਿਸ ਤਰ੍ਹਾਂ ਤਿਆਰ ਕਰਦੇ ਨੇ, ਵੀਡੀਓ ਵੀ ਵਾਇਰਲ ਹੁੰਦੀਆਂ ਨੇ। ਪਰ ਸਾਡੇ ਵੀਰ ਨੇ ਜਿਹੜੇ ਪੰਜਾਬੀ ਨੇ, ਖਾਸ ਕਰ ਗੁਰੂ ਦੇ ਸਿੰਘ ਨੇ, ਪੂਰਾ ਪਰਿਵਾਰ ਇੱਥੇ ਮਿਹਨਤ ਕਰਦਾ ਏ। ਸੋ ਖਾਲਸਾ ਰਸੋਈ ਦੇ ਨਾਂ ਤੇ ਆਪਣਾ ਕਾਰੋਬਾਰ ਚਲਾਉਂਦੇ ਨੇ, ਇੱਥੇ ਜ਼ਰੂਰ ਰੁਕੋ। ਜੇ ਕਿਸੇ ਨੇ ਪੈਕ ਕਰਾ ਕੇ ਘਰ ਲਈ ਲੈ ਕੇ ਜਾਣਾ ਏ, ਕੋਈ ਮਜਬੂਰੀ ਆ, ਘਰ ਕੋਈ ਨਹੀਂ ਹੈਗਾ, ਤਾਂ ਇੱਥੋਂ ਤੁਸੀਂ ਲਿਜਾ ਸਕਦੇ ਹੋ। ਹਰ ਇੱਕ ਪ੍ਰਬੰਧ ਆ ਜਿਹੜਾ ਬਾਬਾ ਜੀ ਕੋਲ ਇੱਥੇ ਕੀਤਾ ਵਾ ਏ। ਲੱਸੀ, ਖਾਸ ਕਰਕੇ ਚਾਟੀ ਵਾਲੀ ਲੱਸੀ ਇੱਥੇ ਮਿਲਦੀ ਆ, ਜਿਹੜੀ ਸਾਡੇ ਘਰਾਂ ਚੋਂ ਅਲੋਪ ਹੋ ਚੁੱਕੀ ਆ ਨਾ, ਉਹ ਚੀਜ਼ਾਂ ਅੱਜ ਵੀ ਇੱਥੇ ਦੇਖਣ ਨੂੰ ਮਿਲਦੀਆਂ ਨੇ। ਜ਼ਰੂਰ ਆਇਓ, ਧੰਨਵਾਦ ਜੀ।